ਤੋ ਸਤਿ ਸ਼੍ਰੀ ਅਕਾਲ ਦੋਸਤੋ, ਹੋਯਾਨ ਦੇ ਵਿੱਚ ਹਾਂ ਅਸੀਂ, Vietnam ਦੇ ਵਿੱਚ। ਇੱਥੇ ਅ, ਇੱਕ ਬਹੁਤ ਜਿਹੜਾ Vietnam ਦਾ ਮਸ਼ਹੂਰ ਖਾਣਾ, ਉਹਨੂੰ ਕਹਿੰਦੇ ਆ ਬਾਮੀ। ਐਕਚੁਅਲੀ ਕਿਉਂਕਿ ਫ੍ਰੈਂਚ ਜਿਹੜੇ ਨੇ, ਫਰਾਂਸ ਨੇ ਇੱਥੇ ਸੌ ਸਾਲ ਰਾਜ ਕੀਤਾ, ਤਾਂ ਫ੍ਰੈਂਚ ਇਨਫਲੂਐਂਸ ਵਾਲਾ ਹੀ ਖਾਣਾ, ਜਿਵੇਂ ਬਗੇਟ ਹੁੰਦਾ ਜਾਂ ਜਿਵੇਂ ਆਪਾਂ ਸਬਵੇ ਤੇ ਦੇਖਦੇ ਹਾਂ, ਇੱਕ ਲੰਬੇ ਬ੍ਰੈਡ ਦੇ ਅੰਦਰ ਸਬਜ਼ੀਆਂ ਸੁਬਜ਼ੀਆਂ, ਚਿਕਨ ਮਸਾਲਾ ਸਭ ਡਾਲ ਦਿੰਦੇ ਆ। ਤਾਂ ਉਹ ਹੈਗਾ ਕਾਫੀ ਮਸ਼ਹੂਰ ਇੱਥੇ ਦੀ ਜਗ੍ਹਾ ਹੈ ਇੱਕ ਮੈਡਮ ਖਾਨ ਤੇ ਇੱਕ ਆਹ ਹੈ ਸਨ ਬਾਮੀ। ਇੱਥੇ ਆਏ ਹੋਏ ਆ, ਮੈਂ ਤੁਹਾਨੂੰ ਦਿਖਾਣਾ ਵੀ ਕਿਵੇਂ ਬਣਦੀ ਹੈ ਇਹ। ਸਫਾਈ ਇੱਥੇ ਸਾਰੇ ਪਾਸੇ ਹੀ ਹੈ। ਟ੍ਰੈਫਿਕ ਬਹੁਤ ਹੈ, ਲੇਕਿਨ ਸਧਿਆ ਹੋਇਆ ਟ੍ਰੈਫਿਕ ਹੈ, ਕੋਈ ਰੈਸ਼ ਟ੍ਰੈਫਿਕ ਨਹੀਂ ਹੈ। ਤੇ ਜਿਵੇਂ ਮੈਂ ਬਾਰ-ਬਾਰ ਕਹਿੰਦਾ, ਇੱਥੇ ਇਹਨਾਂ ਨੂੰ ਪੁਲਿਸ ਦੀ ਲੋੜ ਨਹੀਂ ਪੈਂਦੀ ਅ, ਕਿਸੇ ਵੀ ਚੀਜ਼ ਨੂੰ ਕੰਟਰੋਲ ਕਰਨ ਵਾਸਤੇ। ਉਹ ਹੱਸਦੇ ਰਹਿੰਦੇ ਨੇ ਇਹ ਸਾਰੇ ਤੇ ਬਹੁਤ ਬਿਜ਼ੀ ਹੈ। ਪਰ ਸਫਾਈ ਜੇ ਤੁਸੀਂ ਦੇਖੋਗੇ, ਅ, ਸਫਾਈ ਮਤਲਬ ਇਹਨਾਂ ਦੀ ਸੋਚ ਦੇ ਵਿੱਚ ਹੀ ਹੈ। ਕਿਤੇ ਵੀ ਤੁਹਾਨੂੰ ਉਹ ਨਹੀਂ ਦਿਖਾਈ ਦਿੰਦਾ ਗੰਦ, ਨਾ ਹੋਟਲਾਂ ਦੇ ਵਿੱਚ, ਨਾ ਦੁਕਾਨਾਂ ਦੇ ਵਿੱਚ। ਬਹੁਤ ਸਾਫ਼ ਸੁਥਰਾ ਢੰਗ ਨਾਲ ਇਹ ਕੰਮ ਕਰਦੇ ਨੇ। ਤੇ ਇਹਦੇ ਵਿੱਚ ਰੋਡ ਕ੍ਰਾਸ ਕਰਨੀ ਵੀ ਔਖੀ ਹੋਈ ਹੋਈ ਹੈ। ਤਕਰੀਬਨ ਪੰਜ ਕੁ ਮਿੰਟ ਬਾਅਦ ਮੈਨੂੰ ਮੌਕਾ ਮਿਲਿਆ ਕ੍ਰਾਸ ਕਰਨ ਦਾ। ਤੇ ਆਹ ਸਕੂਟਰ ਹੈ ਜਿਹੜਾ ਅਸੀਂ ਕਿਰਾਏ ਤੇ ਲਿੱਤਾ ਹੋਇਆ, ਇਹ ਸਾਨੂੰ ਇੱਕ ਲੱਖ ਪੱਚੀ ਹਜ਼ਾਰ ਡੋਂਗ ਪਰ ਡੇ ਦੇ ਹਿਸਾਬ ਨਾਲ ਮਿਲਿਆ। ਤੇ ਆਹ ਬਾਹਰ ਹੀ ਹਰੇਕ ਦੇ ਨਾ ਇੱਥੇ ਬਾਹਰ ਹੀ ਮੈਨਿਊ ਲੱਗੇ ਹੁੰਦੇ ਨੇ ਤੁਹਾਡੇ, ਔਰ ਤੀਹ ਹਜ਼ਾਰ ਦੀ ਜਿਹੋ ਜਿਹੀ ਮਰਜ਼ੀ ਬਾਂਗ ਬਾਮੀ ਤੁਸੀਂ ਲੈ ਲਓ ਨਾਲ ਪੀਣ ਵਾਸਤੇ, ਤੇ ਸਾਰਾ ਕੁਝ ਐਨ ਇੱਕਦਮ ਸਾਫ ਸੁਥਰਾ। ਤੇ ਇੱਥੇ ਵੈਜੀਟੇਰੀਅਨ ਵਾਲਾ ਤਾਂ ਕੰਮ ਜਿਹੜਾ ਉਹ ਔਖਾ ਹੀ ਆ। ਇਸ ਤਰ੍ਹਾਂ ਬਣਾਉਂਦੇ ਨੇ ਇਹ, ਵਿੱਚ ਇਹਦੇ ਖੂਬ ਸਾਰੇ ਵੈਜੀਟੇਬਲਸ ਪੈ ਗਏ। You are making this mix banh mi?
Yes, mix.
Okay. So, so you put this pork belly also in this?
Yeah, inside.
Okay, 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 okay. So ਇਹ ਤੇ ਖੂਬ ਸਾਰੀਆਂ ਵੈਜੀਟੇਬਲਸ ਔਰ ਪੋਕ ਜਿਹੜਾ ਇਹਨਾਂ ਦਾ ਹੈ, ਉਹ ਇਹਨਾਂ ਦਾ staple ਫੂਡ ਹੈ ਇੱਕ ਤਰ੍ਹਾਂ ਦਾ। ਤੇ ਉਹਦੇ ਨਾਲ ਇਹ, excuse me, ਇੱਕ ਇੱਥੇ ਆਹ ਡਰਿੰਕ ਵਧੀਆ ਮਿਲਦੀ ਇਹਨਾਂ ਦੇ, ਕੌਰਨ ਮਿਲਕ, ਸੋਇਆ ਮਿਲਕ ਤੇ ਕੋਕੋਨਟ ਮਿਲਕ। ਇਹ ਇੱਥੇ ਦੀ ਟ੍ਰੈਡੀਸ਼ਨਲ ਹੈ। ਤਾਂ ਆਹ ਬਾਨ ਬਨ ਨੇ ਬਾਮੀ, ਇਹ ਫਰੈਸ਼ ਬਣਦੀਆਂ ਨੇ। ਬਾਹਰੋਂ ਕ੍ਰਿਸਪ ਹੁੰਦੀ ਹੈ ਤੇ ਅੰਦਰੋਂ ਜਿਹੜੀ ਆ ਉਹ ਸੌਫਟ ਹੁੰਦੀ ਹੈ ਉਹ। ਔਰ ਇਹਨਾਂ ਦੀ ਇੱਕ ਚੀਜ਼ ਮੈਂ ਹੋਰ ਦੇਖੀ ਹੈ, ਜਿਹੜੀ ਪੂਜਾ ਦੀ ਇਹਨਾਂ ਦੇ ਸਥਾਨ ਨੇ, ਉਹ ਸਾਰੇ ਥੱਲੇ ਹੁੰਦੇ ਨੇ ਸਾਰੇ ਦੇ ਸਾਰੇ, ਔਰ ਉੱਥੇ ਇਹ ਫਰੂਟ ਜਾਂ ਡਰਿੰਕਸ ਵਗੈਰਾ ਆਫਰ ਕਰਦੇ ਨੇ। ਤਾਂ ਮੈਡਮ ਸਜ ਗਏ ਹੋਏ ਨੇ। ਆ ਗਈਆਂ ਤੁਹਾਡੀਆਂ ਬਾਮੀਸ?
ਅੱਛਾ, ਆਹ ਕੰਬੂਚਾ ਵੀ ਇੱਥੇ ਬਣਾਉਂਦੇ ਨੇ। ਆ ਫੜੋਗੇ ਕੈਮਰਾ ਜ਼ਰਾ, ਇਹ ਘੁਮਾਓ ਮੇਰੇ ਵਾਲੇ ਪਾਸੇ ਨੂੰ। ਆਹ ਬਾਮੀ ਹੈ।
ਹਾਂਜੀ।
ਬਸ ਉਹ ਹੈ ਇਹਦੇ ਵਿੱਚ ਸਾਰਾ ਕੁਝ ਪਾਤਾ, ਮਿਕਸ ਬਾਮੀ ਆਰਡਰ ਕੀਤੀ ਸੀ ਅਸੀਂ। ਇਹ ਸਾਰਾ ਕੁਝ ਇਹਦੇ ਵਿੱਚ ਪਾਤਾ। ਆ ਸੌਸ ਅਲੱਗ ਤੋਂ ਵੀ ਦਿੱਤੀ ਹੈ।
ਧਿਆਨ ਨਾਲ, ਸਪਾਈਸੀ ਹੈ।
ਹੈਂ? ਸਵਾਦ ਹੈ।
ਪੱਤੇ ਲੰਬੇ ਲੰਬੇ ਆ।
ਬਹੁਤ ਸਵਾਦ। ਵੈਜ ਨਾਨ ਵੈਜ ਦਾ ਕੰਬੀਨੇਸ਼ਨ ਸਾਰਾ। ਲਿਆਓ, ਫੜਾ ਦਿਓ। ਤੁਸੀਂ ਆਰਡਰ ਕੀਤਾ ਆਪਣਾ ਡਰਿੰਕ? ਆਹ ਕੋਕੋਨਟ ਡਰਿੰਕ ਮੈਂ ਕਿਹਾ ਸੀ ਉਹਨੂੰ, ਜਾਂ ਤਾਂ ਜਾ ਕੇ ਕਹਿ ਦੋ ਕਿਹੜਾ ਡਰਿੰਕ ਤੁਸੀਂ ਪੀਓਗੇ।
ਬਣਾ
ਬੜਾ ਸਵਾਦ ਹੁੰਦੀ ਹੈ ਬਾਮੀ।